ਪੰਜਾਬ ਸਰਕਾਰ ਵੱਲੋਂ ਚਲਾਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਸਿਵਲ ਪ੍ਰਸ਼ਾਸਨ ਬਠਿੰਡਾ ਵੱਲੋਂ ਇੱਕ ਜਿਹੜਾ ਨਜਾਇਜ਼ ਕਬਜ਼ਾ ਧੋਬੀਆਣਾ ਬਸਤੀ ਦੇ ਵਿੱਚ, ਇਸ ਨੂੰ ਹਟਾਇਆ ਜਾਣਾ ਹੈ।
उतार लेंगे। हाँ, वीडियो
ਇਸ ਦੇ ਵਿੱਚ ਜਿਹੜੀ ਇਹ ਮਨਜੀਤ ਕੌਰ ਏਲੀਅਸ ਹਰਬੰਸ ਕੌਰ, ਇਹ ਕਾਲਾ ਸਿੰਘ ਦੀ ਪਤਨੀ ਹੈ ਤੇ ਇੱਥੇ ਧੋਬੀਆਣਾ ਬਸਤੀ ਦੇ ਵਿੱਚ ਇਹਦੇ ਕਾਫੀ ਲੰਬੇ ਸਮੇਂ ਤੋਂ ਉੱਤੇ ਰਹਿ ਰਹੀ ਸੀਗੀ।
एक फोटो वीडियो खींची। देख लेते हैं कान के नीचे लगे थे।
रखा रहता
ਜਿਹੜੀ ਜਗ੍ਹਾ ਦੇ ਉੱਪਰ ਰਹਿ ਰਹੀ ਸੀਗੀ, ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਤੇ ਸਿਵਲ ਡਿਪਾਰਟਮੈਂਟ ਵੱਲੋਂ ਇਹਨਾਂ ਨੂੰ ਜੋ ਬਣਦਾ ਪ੍ਰੋਸੀਜਰ ਸੀਗਾ, ਜੋ ਨੋਟਿਸ ਜਾਰੀ ਕਰਕੇ ਇਹਨਾਂ ਨੂੰ ਖਾਲੀ ਕਰਨ ਦਾ ਹੁਕਮ ਦਿੱਤਾ ਗਿਆ ਸੀਗਾ ਤੇ ਜਿਸ ਤੇ ਅੱਜ ਇਹਨਾਂ ਵੱਲੋਂ ਕੋਈ ਲੀਗਲ ਜੋ
लेकिन थोड़ा नाम पूछे नहीं और पाँच छः बोलथिन ना तो
हाँ यार।
ਪ੍ਰੋਸੀਡਿੰਗਸ ਦੇ ਵਿੱਚ ਜਿਹੜੀ ਹੈਗੀ ਆ ਪੂਰੀ ਕਰਦੇ ਹੋਏ ਅੱਜ ਇਹਦਾ ਜੋ ਨਜਾਇਜ਼ ਕਬਜ਼ਾ ਹਟਾਇਆ ਜਾਣਾ ਹੈ, ਜਿਸ ਦੇ ਵਿੱਚ ਅੱਜ ਇਸ ਬਠਿੰਡਾ ਪੁਲਿਸ ਵੱਲੋਂ ਮੌਕੇ ਦੇ ਉੱਪਰ
आपको वीडियो चलते वायरल कोई बोलबे नहीं करली। तो लाल
अरे तो यार।
ਪੁਲਿਸ ਮਦਦ ਦਿੱਤੀ ਗਈ ਹੈ। ਇਹ ਜਿਹੜੀ ਮਨਜੀਤ ਕੌਰ ਹੈ, ਇਹ ਕਾਫੀ ਲੰਬੇ ਸਮੇਂ ਤੋਂ ਇਸ ਦੇ ਖਿਲਾਫ ਡਰੱਗਸ ਦੀ ਕਾਫੀ ਕੰਪਲੇਂਟਸ ਵੀ ਮਿਲ ਰਹੀਆਂ ਸੀਗੀਆਂ ਤੇ ਇਸ ਦੇ ਖਿਲਾਫ ਇੱਕ ਐਨਡੀਪੀਐਸ ਦਾ ਮੁਕੱਦਮਾ ਵੀ ਦਰਜ ਹੈ ਹੈਰੋਇਨ ਦਾ। ਇਸ ਤੋਂ ਇਲਾਵਾ ਟੋਟਲ ਅਸੀਂ 1 ਮਾਰਚ ਤੋਂ ਲੈ ਕੇ ਹੁਣ ਤੱਕ 1311 ਮੁਕੱਦਮੇ ਐਨਡੀਪੀਐਸ ਦੇ ਦਰਜ ਕੀਤੇ ਨੇ, ਜਿਸ ਦੇ ਵਿੱਚ 1973 ਜਿਹੜੇ ਬੰਦੇ ਆ ਉਹ ਅਸੀਂ ਅਰੈਸਟ ਕੀਤੇ ਆ। ਇਸ ਤੋਂ ਇਲਾਵਾ 68 ਦੇ ਕਰੀਬ ਜਿਹੜੇ ਵੱਡੇ ਸਮਗਲਰ ਸੀਗੇ, ਜਿਨ੍ਹਾਂ ਤੋਂ ਅਸੀਂ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਜਿਹੜੇ ਦੇ ਵਿੱਚ ਅਰੈਸਟ ਪਾਈ ਹੈ, ਉਹ 68 ਬੰਦੇ ਜਿਹੜੇ ਹੈਗੇ ਨੇ ਅਸੀਂ ਗ੍ਰਿਫਤਾਰ ਕੀਤੇ ਨੇ ਤੇ 2023 ਤੋਂ ਲੈ ਕੇ ਹੁਣ ਤੱਕ ਅਸੀਂ 14 ਕਰੋੜ ਦੇ ਕਰੀਬ ਜਿਹੜੀ ਪ੍ਰਾਪਰਟੀ ਨਸ਼ਾ ਤਸਕਰਾਂ ਵੱਲੋਂ
यार नहीं
ओकरा पूछ रहल सवाल।
ਬਣਾਈ ਗਈ ਸੀਗੀ, ਉਹਨੂੰ ਅਸੀਂ ਜਿਹੜਾ 68 ਐਫ ਐਨਡੀਪੀਐਸ ਐਕਟ ਦੇ
हाँ।
हमरा सवाल पूछे थे वीडियो बनी।
ਤਹਿਤ ਅਸੀਂ ਪ੍ਰਾਪਰਟੀ ਜਿਹੜੀ ਫਰੀਜ਼ ਕਰਵਾਈ ਗਈ ਹੈ। ਸੋ ਲਗਾਤਾਰ ਸਾਡੇ ਵੱਲੋਂ ਜਿਹੜਾ ਇਹ ਐਕਸ਼ਨ ਹੈ ਅਗੇਂਸਟ ਡਰੱਗਸ ਚੱਲ ਰਿਹਾ, ਉਸੇ ਦੇ ਵਿੱਚ ਹੀ ਪਹਿਲਾਂ ਵੀ ਅਸੀਂ ਚਾਰ ਵਾਰ ਜਿਹੜਾ ਹੈਗਾ ਧੋਬੀਆਣਾ ਬਸਤੀ ਦੇ ਵਿੱਚ ਅਲੱਗ-ਅਲੱਗ ਜਿਹੜੇ ਨਸ਼ਾ ਤਸਕਰ ਸੀਗੇ, ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਉਹਨਾਂ ਦੇ ਘਰ ਜਿਹੜੇ ਸੀਗੇ ਉਹ ਖਾਲੀ ਕਰਵਾਏ ਗਏ ਸੀ, ਨਜਾਇਜ਼ ਕਬਜ਼ੇ ਹਟਾਏ ਗਏ ਸੀਗੇ। ਉਸੇ ਲੜੀ ਦੇ ਤਹਿਤ ਹੀ ਅੱਜ ਮਨਜੀਤ ਕੌਰ, ਜੋ ਕਿ ਹੈਗੀ ਹੈ ਗਲੀ ਨੰਬਰ
यार तनी देर और हाथ में रखे के चाही ना, टाइम
हाँ
1 ਧੋਬੀਆਣਾ ਬਸਤੀ ਦੇ ਵਿੱਚ, ਜਿਹਦਾ ਕਿ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਉਸ ਦੇ ਨਜਾਇਜ਼ ਕਬਜ਼ੇ ਨੂੰ ਅੱਜ ਖਾਲੀ ਕਰਵਾਇਆ ਜਾ ਰਿਹਾ।
पास करे के चाही ना। ऑफिशियल तब कुछ भी पूछ ले ना।
यार तो बोलते तो रहन दो आप वो आदमी थोड़ा अच्छा रहो।
ਇਸੀ ਗਲੀ ਦੇ ਵਿੱਚ ਕਿੰਨੇ ਕੁ ਮਕਾਨ ਪਹਿਲਾਂ ਵੀ ਢਾਹ ਗਏ, ਹੁਣ ਕਿੰਨੇ ਕਿੰਨੇ?
ਇਸ ਜਿਹੜੀ ਇਹ ਪਾਰਟਿਕੂਲਰ ਗਲੀ ਹੈ, ਇਸ ਦੇ ਵਿੱਚ ਪਹਿਲਾਂ
हाँ।
तो तीन बोली रहन दो मोबाइल
ਚਾਰ ਜਿਹੜੇ ਮਕਾਨ ਸੀਗੇ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਸੀ, ਚਾਹੇ ਉਹ ਗੁਰਪ੍ਰੀਤ ਕੌਰ ਦਾ ਘਰ ਹੋਵੇ ਜਾਂ ਹਰਬੰਸ ਕੌਰ ਦਾ ਘਰ ਸੀਗਾ, ਉਹਨਾਂ ਦੇ ਨਜਾਇਜ਼ ਕਬਜ਼ੇ ਅਸੀਂ ਖਾਲੀ ਕਰਵਾਏ ਸੀਗੇ।
चल यार फोटो खींचबे लेकिन यार मोबाइल ना है लेकिन।
ਅੱਜ ਜਿਹੜਾ ਹੈਗਾ ਇਹ ਲਗਾਤਾਰ ਸਾਡੀ ਇਸ ਮੁਹਿੰਮ ਦੇ ਵਿੱਚ ਥਰਡ ਅਟੈਂਪਟ ਹੈਗੀ ਜਿਹੜੀ ਇਸ ਤੇ ਧੋਬੀਆਣਾ ਬਸਤੀ ਦੇ ਵਿੱਚ ਹੀ ਅਸੀਂ ਕਰ ਰਹੇ
जीते पड़ता देर बात की
देखिए।
ਹਾਂ, ਕਿਉਂਕਿ ਧੋਬੀਆਣਾ ਬਸਤੀ ਜਿਹੜਾ ਸੀਗਾ ਸ਼ਹਿਰ ਦੇ ਵਿੱਚ ਇੱਕ ਹੌਟ ਸਪੌਟ ਸੀਗਾ ਡਰੱਗਸ ਦਾ।
यहाँ था
ਕਾਫੀ ਜ਼ਿਆਦਾ ਕੰਪਲੇਂਟਸ ਮਿਲਦੀਆਂ ਸੀਗੀਆਂ, ਕਾਫੀ ਜ਼ਿਆਦਾ ਨਸ਼ੇ ਦੀ ਸ਼ਿਕਾਇਤ ਸੀਗੀ, ਕਾਫੀ ਸੇਲਸ ਵੀ ਇੱਥੋਂ ਮਤਲਬ ਸ਼ਿਕਾਇਤਾਂ ਮਿਲਦੀਆਂ ਸੀਗੀਆਂ ਤੇ ਉਸੇ ਨੂੰ ਟਾਰਗੇਟ ਰੱਖਦੇ ਹੋਏ ਸਾਡੇ ਵੱਲੋਂ ਕਾਫੀ ਇੱਥੇ ਮੁਕੱਦਮੇ ਦਰਜ ਕੀਤੇ ਗਏ ਤੇ ਨਾਲ ਹੀ ਜਿਹੜੇ ਨਸ਼ਾ ਤਸਕਰ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਸੀਗੇ, ਉਹਨਾਂ ਨੂੰ ਵੀ ਖਾਲੀ ਕਰਵਾਇਆ ਗਿਆ।
बहुत ज्यादा डर लगे मोबाइल छीन लेते तो यार काम
ਕਿਹੜੀ ਕਿਹੜੀ ਟੀਮ ਆਈ? ਇੱਕੋ ਏਰੀਏ 'ਚ ਵਾਰ-ਵਾਰ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਸ਼ਹਿਰ 'ਚ ਹੋਰ ਵੀ ਏਰੀਏ ਨੇ ਜਿੱਥੇ ਲੋਕਾਂ ਖਿਲਾਫ ਡਰੱਗਸ ਦੇ ਕੇਸ ਵੀ ਦਰਜ ਹੋਏ ਆ।
बेचारे।
ਦੇਖੋ, ਮੇਨਲੀ ਜਿਹੜਾ ਪਾਰਟਿਕੂਲਰਲੀ ਅਸੀਂ ਸਭ ਤੋਂ ਪਹਿਲਾਂ ਜਦੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਅਸੀਂ ਸਭ ਤੋਂ ਪਹਿਲਾਂ ਪਲੈਨਿੰਗ ਕੀਤੀ ਸੀਗੀ ਕਿ ਕਿੱਥੋਂ ਜਿਹੜੀਆਂ ਸਾਨੂੰ ਕਾਲਸ ਜ਼ਿਆਦਾ ਮਿਲਦੀਆਂ ਕਿ ਇੱਥੇ ਜਿਹੜੇ ਹੈਗੇ ਨਸ਼ੇ ਦੀ ਸਪਲਾਈ ਹੁੰਦੀ ਹੈ।
ले।
ਸੋ ਉਹਦੇ ਵਿੱਚ ਪਾਰਟਿਕੂਲਰਲੀ ਜਿਹੜਾ ਮੇਨ ਜਿਹੜਾ ਏਰੀਆ ਸੀਗਾ ਧੋਬੀਆਣਾ ਬਸਤੀ ਜਿਹੜਾ ਸੀਗਾ, ਜਿੱਥੇ ਇੱਕ ਸਪੈਸੀਫਿਕ ਪੁਆਇੰਟਸ ਉੱਪਰ ਕਾਫੀ ਜ਼ਿਆਦਾ ਸ਼ਿਕਾਇਤਾਂ ਮਿਲਦੀਆਂ ਸੀਗੀਆਂ ਤੇ ਇੱਕ ਦੋ ਗਲੀਆਂ ਦੇ ਵਿੱਚ ਹੀ ਕਾਫੀ ਜ਼ਿਆਦਾ ਨਸ਼ੇ ਦੇ ਜਿਹੜੇ ਸਮਗਲਰ ਸੀਗੇ ਉਹ ਰਹਿੰਦੇ ਸੀਗੇ।
फोटो खींच रही यार वो। अरे तरफ।
ਇਸ ਤੋਂ ਇਲਾਵਾ ਵੀ ਇਹਨਾਂ ਨੇ ਜਿਹੜੀ ਜਗ੍ਹਾ ਹੈਗੀ ਹੈ, ਇਹ ਵੀ ਜਗ੍ਹਾ ਵੀ ਸਰਕਾਰੀ ਜਗ੍ਹਾ ਹੈਗੀ, ਜਿੱਥੇ ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਪਰ ਕਬਜ਼ਾ ਕੀਤਾ ਹੋਇਆ ਸੀਗਾ। ਸੋ ਬੇਸਿਕਲੀ ਉਸ ਚੀਜ਼ ਨੂੰ ਫੋਕਸ ਰੱਖਦੇ ਹੋਏ ਜਿਹੜਾ ਹੈਗਾ ਇਸ ਚੀਜ਼ ਨੂੰ ਟਾਰਗੇਟ ਕੀਤਾ ਗਿਆ, ਕਿਉਂਕਿ ਇੱਕ ਮਾਡਲ ਦੀ ਤਰ੍ਹਾਂ ਅਸੀਂ ਚਾਹੁੰਦੇ ਸੀ ਵੀ ਜਿਹੜੇ ਬੰਦੇ ਨਸ਼ੇ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇਸ ਤੋਂ ਇਲਾਵਾ ਜਿਹੜੇ ਬਾਕੀ ਜਿਹੜੀ ਗੱਲ ਕਰ ਰਹੇ ਹੋ ਤੁਸੀਂ, ਅਸੀਂ ਜਿੱਦਾਂ ਪ੍ਰਾਪਰਟੀ ਫਰੀਜ਼ਿੰਗ ਦੇ ਤਹਿਤ ਅਸੀਂ ਕਾਫੀ ਜਿਹੜੀ ਪ੍ਰਾਪਰਟੀ ਫਰੀਜ਼ ਕਰਾਈ ਹੈ, ਉਸ ਦੇ ਵਿੱਚ ਅਲੱਗ-ਅਲੱਗ ਏਰੀਆਜ਼ ਦੇ ਅਸੀਂ ਟਾਰਗੇਟ ਕੀਤਾ ਗਿਆ।
यार शॉर्ट निकाले यार।
ਇਸ ਤੋਂ ਇਲਾਵਾ ਧੋਬੀਆਣਾ ਬਸਤੀ ਤੋਂ ਇਲਾਵਾ ਇੱਕ 25 ਗਜ ਬਸਤੀ ਜਿਹੜੀ ਹੈਗੀ ਹੈ, ਉੱਥੇ ਵੀ ਅਸੀਂ ਜਿਹੜੀ ਹੈਗੀ ਡੈਮੋਲੀਸ਼ਨ ਦੇ ਵਿੱਚ ਜਿਹੜਾ
अब इसमें मैक निकालते, मैक निकालते
ये निकाल दे
ਸਰਕਾਰੀ ਜਗ੍ਹਾ ਅਸੀਂ ਖਾਲੀ ਕਰਵਾਈ ਸੀਗੀ।
मैक निकाल।
ਨਾਲ ਹੀ ਅਸੀਂ ਬੀੜ ਤਲਾਬ ਬਸਤੀ ਜਿਹੜੀ ਸੀਗੀ, ਬਸਤੀ ਨੰਬਰ 3 ਦੇ ਵਿੱਚ ਵੀ ਇੱਕ ਜਿਹੜਾ ਘਰ ਸੀਗਾ, ਸੂਰਜ ਦਾ ਜੋ ਘਰ ਸੀਗਾ, ਉਸ ਨੂੰ ਵੀ ਅਸੀਂ ਖਾਲੀ ਕਰਵਾਇਆ ਸੀ।
ਠੀਕ ਹੈ
ਸਾਹਿਬ, ਇਹ ਜਿਹੜੀ ਲੇਡੀ ਹੈ, ਕਾਫੀ ਦੇਰ ਤੋਂ ਡਰੱਗ ਦੇ ਇਨਵੋਲਵ ਹੈਗੀ ਹੈ ਤੇ ਕਈ ਸਮੇਂ 'ਚ ਇਹ ਰਹਿੰਦੀ ਹੈ, ਪਹਿਲਾਂ ਵੀ ਢਾਏ ਨੇ, ਤੇ ਇਹਦਾ ਪਹਿਲਾਂ ਕਿਉਂ ਨਹੀਂ ਢਾਇਆ ਨਾਲ ਹੀ ਜਦੋਂ ਆਪਾਂ?
ये मैक वाला है, मैक वाला बने अच्छे हैं।
ਦੇਖੋ, ਇਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਪ੍ਰੋਸੀਜਰ ਫੋਲੋ ਕੀਤਾ ਜਾਂਦਾ, ਉਹਨਾਂ ਨੂੰ ਨੋਟਿਸ ਇਸ਼ੂ ਕੀਤਾ ਜਾਂਦਾ ਪਹਿਲਾਂ।
हाँ यार,
ਉਸ ਨੋਟਿਸ ਦਾ ਇੱਕ ਟਾਈਮ ਪੀਰੀਅਡ ਹੁੰਦਾ, ਜਦੋਂ ਟਾਈਮ ਪੀਰੀਅਡ ਮੁਕੰਮਲ ਹੋਣ ਤੇ ਕੋਈ ਡਾਕੂਮੈਂਟ ਪੇਸ਼ ਨਹੀਂ ਕੀਤਾ
फोटो खींच रही यार, तू वीडियो बने
वीडियो बने रही रे।
ਜਾਂਦਾ, ਤਾਂ ਉਸ ਤੋਂ ਬਾਅਦ ਹੀ ਜਿਹੜਾ ਹੈਗਾ ਉਹਦੇ ਜਿਹੜਾ ਕਬਜ਼ਾ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਵਿਦਆਊਟ ਲੀਗਲ ਪ੍ਰੋਸੀਡਿੰਗ ਜਿਹੜੀ ਹੈਗੀ ਹੈ, ਅਸੀਂ ਜਿਹੜੀ ਉਹਦੀ ਕਬਜ਼ਾ ਕਾਰਵਾਈ ਮੁਕੰਮਲ ਨਹੀਂ ਕੀਤੀ ਜਾ ਸਕਦੀ।
तो भाग गए बोले।
सेट।